ਜ਼ਿੰਦਗੀ ਬੜੀ ਤੇਜ਼ੀ ਨਾਲ ਦੌੜੇ, ਬੀਤਿਆ ਕੱਲ ਨਾ ਮੁੜ ਕੇ ਬੌੜੇ। ਵੇ ਕਿਉਂ ਬੋਲ ਬੋਲਦਾ ਕੌੜੇ, ਅੱਜ ਤੋਂ ਛੱਡ ਦੇ ਗੁੱਸਿਆਂ ਨੂੰ। ਇਹ ਜੱਗ ਚਾਰ ਦਿਨਾਂ ਦਾ ਮੇਲਾ, ਤੂੰ ਗਲ ਲਾ ਲੈ ਰੁੱਸਿਆਂ ਨੂੰ। ਜੱਗ ਚਾਰ ਦਿਨਾਂ ਦਾ ਮੇਲਾ, ਤੂੰ ਗਲ ਲਾ ਲੈ ਰੁੱਸਿਆਂ ਨੂੰ। ਬੰਦਿਆ ਹੁਸਨ ਜਵਾਨੀ ਮਾਪੇ ਨਹੀਂਓ ਲੱਭਣੇ ਕਦੇ ਗੁਆਚੇ। ਵੇ ਤੂੰ ਲੱਗ ਜਾ ਕਿਸੇ ਦੇ ਆਖੇ, ਨਹੀਂ ਤੇ ਔਖਾ ਹੋਵੇਂਗਾ। ਉਹ ਜਦ ਤੇਰੀ ਰੜਕ ਮੜਕ ਨਾ ਰਹਿਣੀ, ਫਿਰ ਤੂੰ ਬੈਠਾ ਰੋਵੇਂਗਾ। ਜਦ ਤੇਰੀ ਰੜਕ ਮੜਕ ਨਾ ਰਹਿਣੀ, ਫਿਰ ਤੂੰ ਬੈਠਾ ਰੋਵੇਂਗਾ। ਪ੍ਰੀਤ ਮਨ ਦਿਲ ਰਾਜ ਦਾ ਕਹਿਣਾ, ਭਰਿਆ ਮੇਲਾ ਛੱਡਣਾ ਪੈਣਾ। ਇੱਥੇ ਬੈਠ ਸੇ ਨਾ ਰਹਿਣਾ, ਬਰਫ ਦੇ ਵਾਂਗੂ ਖੁਰ ਜਾਏਗਾ। ਵਾਰਸਾਂ ਰਹਿ ਜਾਣੀਆਂ ਯਾਦਾਂ, ਤੂੰ ਦੁਨੀਆ ਚੋਂ ਤੁਰ ਜਾਏਗਾ। ਤੇਰੀਆਂ ਰਹਿ ਜਾਣੀਆਂ ਯਾਦਾਂ, ਤੂੰ ਦੁਨੀਆ ਚੋਂ ਤੁਰ ਜਾਏਗਾ। ਇਹ ਚਲੋ ਚੱਲੀ ਦਾ ਮੇਲਾ ਭਾਈ, ਕੁਝ ਐਸਾ ਕਰਕੇ ਜਾਈਏ ਕਿ ਚਾਰ ਭਾਈ ਤੁਹਾਡੇ ਪਿੱਛੇ ਤੁਹਾਨੂੰ ਯਾਦ ਕਰਨ ਵਾਲੇ ਹੋਣ। ਸਮਾਂ ਬੜਾ ਸੀਮਿਤ ਜਿਹਾ ਤੇ ਮੈਂ ਬਹੁਤੀ ਲੰਮੀ ਚੌੜੀ ਭੂਮਿਕਾ ਨਹੀਂ ਬਣਾਵਾਂਗਾ ਇਤਿਹਾਸ ਦੀ। ਇਤਿਹਾਸ ਤੁਹਾਡਾ ਉਹੀ ਹੈ ਪੁਰਾਣਾ, ਹਰ ਬੁਲਾਰੇ ਦਾ ਆਪਣਾ ਢੰਗ ਹੁੰਦਾ ਸੁਣਾਉਣ ਦਾ। ਸੁਣੋ ਧਿਆਨ ਦੇ ਨਾਲ, ਮੇਰੇ ਤੋਂ ਪਹਿਲਾਂ ਭਾਈ ਗੁਰਮੀਤ ਸਿੰਘ ਜੀ ਸ਼ਾਨ ਤੁਹਾਡੇ ਨਾਲ ਬਾਤ ਪਾ ਕੇ ਗਏ ਕਿ ਕਲਗੀਆਂ ਵਾਲੇ ਪਾਤਸ਼ਾਹ ਦਾ ਘੋੜਾ ਕਿਵੇਂ ਚਾਲ ਚੱਲਦਾ, ਸਤਿਗੁਰੂ ਦੇ ਤੀਰਾਂ ਦਾ ਜਿਹੜੀ ਝਰਨਾਹਟ ਹੈ ਉਹ ਕਿਵੇਂ ਛਿੜਦੀ ਹੈ। ਤੇ ਮੈਂ ਬਾਜਾਂ ਵਾਲੇ ਬਾਪੂ ਦੇ ਪ੍ਰਸੰਗ ਵਿੱਚੋਂ ਇੱਕ ਬਾਤ ਕਹਿਣ ਲੱਗਾ। ਬੜੀ ਵੇਰਾ ਤੁਸੀਂ ਸੁਣਿਆ, ਜਦੋਂ ਮੈਂ ਚਮਕੌਰ ਦੀ ਗੜ੍ਹੀ ਦਾ ਨਾਂ ਲਵਾਂਗਾ ਨਾ ਤੇ ਤੁਹਾਡੇ ਵਿੱਚ ਵੀਹ, ਪੰਜਾਹ, ਸੌ ਇਹ ਗੱਲ ਕਹਿਣਗੇ ਤੇ ਬੜੀ ਵੇਰਾ ਸੁਣਿਆ ਤੇ ਤੇ ਬੱਚੇ ਬੱਚੇ ਨੂੰ ਆਉਂਦਾ। ਮਾਫ ਕਰਨਾ, ਤੁਸੀਂ ਆਖੋਗੇ ਤੇ ਵੀਹ ਵਾਰੀ ਸੁਣਿਆ, ਪਰ ਮੇਰਾ ਕਹਿਣਾ ਕਿ ਤੁਸੀਂ ਚਾਲੀ ਵਾਰੀ ਸੁਣਿਆ, ਪਰ ਸੱਚ ਤਾਂ ਇਹ ਹੈ ਕਿ ਨਾ ਅਸੀਂ ਇਹ ਚਾਲੀ ਵਾਰੀ ਗਾਇਆ ਤੇ ਨਾ ਤੁਸਾਂ ਨੇ ਵੀਹ ਵਾਰੀ ਇਹ ਸੁਣਿਆ। ਅਸੀਂ ਵੀ ਕੇਵਲ ਢੱਡਾਂ ਕੁੱਟੀਆਂ ਤੇ ਸਰੰਗੀ ਤੇ ਗੱਜ ਫੇਰਿਆ, ਭਿੱਜ ਕੇ ਅਸੀਂ ਵੀ ਨਹੀਂ ਗਾਇਆ, ਤੇ ਤੁਸੀਂ ਵੀ ਕੇਵਲ ਢੱਡਾਂ ਦੀ ਟਣਕਾਰ ਤੇ ਸਰੰਗੀ ਤੇ ਫਿਰਦਾ ਗੱਜ ਹੀ ਸੁਣਿਆ, ਤੁਸੀਂ ਵੀ ਇਤਿਹਾਸ ਨਹੀਂ ਸੁਣਿਆ। ਜੇ ਤੁਸੀਂ ਸੱਚਮੁੱਚ ਹੀ ਵੀਹ ਵਾਰੀ ਚਮਕੌਰ ਗੜ੍ਹੀ ਦਾ ਇਤਿਹਾਸ ਸੁਣਿਆ ਹੁੰਦਾ ਨਾ, ਤੁਹਾਡੇ ਪੁੱਤ ਸਾਡੇ ਭਰਾ, ਸਾਡੇ ਭਤੀਜੇ।
ਇਹ ਸਾਡੀ ਬਦਕਿਸਮਤੀ ਰਹੀ ਹੈ ਕਿ ਅਸੀਂ ਇਹਦੀਆਂ ਚਿੱਠੀਆਂ ਕਾਪੀਆਂ ਕਰਕੇ ਆਪਣੀ ਸੰਗਤ ਵਿੱਚ ਨਹੀਂ ਵੰਡ ਸਕੇ, ਪੰਥ ਵਿੱਚ ਨਹੀਂ ਵੰਡ ਸਕੇ। ਇਹ ਸਾਡੀ ਬਦਕਿਸਮਤੀ, ਕਮਜ਼ੋਰੀ ਰਹੀ ਹੈ। ਯਾਦ ਰੱਖਿਓ, ਕਲਗੀਆਂ ਵਾਲੇ ਪਾਤਸ਼ਾਹ ਨੇ ਤੰਦੀ ਦੇ ਉੱਤੇ ਤੀਰ ਰੱਖਿਆ, ਲੇਖਿਆਂ ਚ ਮਾਰਨੀ ਬਾਕੀ ਸੀ। ਸੂਹੀਏ ਨੇ ਆਣ ਕੇ ਚਿੱਠੀ ਦਿੱਤੀ, ਉਹਦੇ ਉੱਤੇ ਪਹਾੜੀ ਰਾਜਿਆਂ ਦੇ ਸਾਈਨ ਕੀਤੇ ਹੋਏ ਵਜੀਦ ਖਾਨ ਦੇ ਵਜੀਦ ਖਾਨ ਵੱਲੋਂ ਚਿੱਠੀ ਘੱਲੀ ਤੇ ਉਹਦੇ ਚ ਪਤਾ ਕੀ ਲਿਖਿਆ? ਵਜੀਦ ਖਾਨ ਕਹਿੰਦਾ, ਗੋਬਿੰਦ ਸਿੰਘ, ਉਸ ਪੱਤਰ ਵਿੱਚ ਲਿਖਿਆ, ਪਾਤਸ਼ਾਹ ਪੜ੍ਹ ਰਹੇ ਨੇ, ਗੋਬਿੰਦ ਸਿੰਘ ਚਮਕੌਰ ਦੀ ਉੱਚੀ ਗੜ੍ਹੀ ਤੇ ਖੜ ਜਾ, ਦੋਹੀ ਬਾਹਾਂ ਖੜੀਆਂ ਕਰਕੇ ਇੱਕ ਹਾਰ ਮੰਨਣ ਦਾ ਐਲਾਨ ਕਰਦੇ ਨਾਲ ਇਹ ਗੱਲ ਕਹੋ ਕਿ ਜਿਹੜਾ ਸੋਲਾਂ ਸੌ ਨੜਿੰਨਵੇਂ ਵਾਲੀ ਵਿਸਾਖੀ ਵਾਲੇ ਦਿਨ ਮੈਂ ਖਾਲਸਾ ਸਾਜਿਆ, ਮੈਂ ਇਹਨੂੰ ਅੱਜ ਤੋਂ ਡਿਸਮਿਸ ਕਰਦਾ, ਇਹਨੂੰ ਖਾਰਜ ਕਰਦਾ, ਇਹਨੂੰ ਮੁੱਢ ਤੋਂ ਨਕਾਰਦਾ। ਆਪਣੇ ਖਾਲਸੇ ਨੂੰ ਡਿਸਮਿਸ ਕਰਕੇ ਜਿੱਧਰ ਨੂੰ ਜਾਣਾ ਚਾਹੁੰਦਾ ਆਪਣੇ ਸਾਥੀਆਂ ਨੂੰ ਲੈ ਕੇ ਜਾ ਸਕਦਾ, ਮੇਰੀਆਂ ਫੌਜਾਂ ਕੁਝ ਨਹੀਂ ਕਹਿਣਗੀਆਂ। ਕਲਗੀਆਂ ਵਾਲੇ ਪਾਤਸ਼ਾਹ ਨੇ ਜਦੋਂ ਪੱਤਰ ਪੜ੍ਹਿਆ ਨਾ ਜੀ, ਤੇ ਪੜ੍ਹਦੇ ਪੜ੍ਹਦੇ ਉਹਦੇ ਤੇ ਨਿਗਾਹ ਪਈ ਕਿ ਗੋਬਿੰਦ ਸਿੰਘ ਸੋਲਾਂ ਸੌ ਨੜਿੰਨਵੇਂ ਵਾਲੀ ਵਿਸਾਖੀ ਵਾਲੇ ਦਿਨ ਜਿਹੜਾ ਖਾਲਸਾ ਸਾਜਿਆ, ਇਹਨੂੰ ਡਿਸਮਿਸ ਕਰਨ ਦਾ ਐਲਾਨ ਕਰਕੇ ਜਿੱਧਰ ਜਾਣਾ ਚਾਹੁੰਦਾ ਜਾ ਸਕਦਾ। ਤੇ ਪਾਤਸ਼ਾਹ ਦੇ ਚਿਹਰੇ ਦੇ ਉੱਤੇ ਖੁਸ਼ੀ ਆ ਗਈ। ਉਹਨਾਂ ਨੇ ਜਿਹੜਾ ਤੰਦੀ ਦੇ ਉੱਤੇ ਤੀਰ ਰੱਖਿਆ ਸੀ ਨਾ, ਉਹ ਤੰਦੀ ਤੋਂ ਚੁੱਕਿਆ, ਮੁੜ ਕੇ ਭੱਥੇ 'ਚ ਪਾ ਲਿਆ। ਯਾਦ ਰੱਖੋ ਸਿੱਖੋ, ਬਾਜਾਂ ਵਾਲੇ ਬਾਪੂ ਦੀ ਜ਼ਿੰਦਗੀ ਦਾ ਇਹ ਪਹਿਲਾ ਤੀਰ ਹੈ ਜਿਹੜਾ ਇੱਕ ਵਾਰ ਭੱਥੇ 'ਚੋਂ ਨਿਕਲਿਆ ਤੇ ਮੁੜ ਕੇ ਦੁਬਾਰਾ ਭੱਥੇ ਵਿੱਚ ਪਿਆ। ਨਹੀਂ ਤੇ ਅੱਜ ਤੱਕ ਜਿੰਨੇ ਤੀਰ ਬਾਜਾਂ ਵਾਲੇ ਬਾਪੂ ਨੇ ਭੱਥੇ ਵਿੱਚੋਂ ਕੱਢੇ, ਉਹ ਕਿਸੇ ਦੀ ਚੁਰਾਸੀ ਕੱਟ ਗਏ, ਕਿਸੇ ਦੀ ਮੁਕਤੀ ਕਰ ਗਏ, ਕਿਸੇ ਨੂੰ ਸੱਚਖੰਡ 'ਚ ਨਿਵਾਸ ਕਰਾ ਗਏ, ਪਰ ਕਦੇ ਮੁੜ ਕੇ ਕਦੇ ਤੀਰ ਭੱਥੇ ਵਿੱਚ ਨਹੀਂ ਸੀ ਪਿਆ। ਇਹ ਪਹਿਲਾ ਤੀਰ ਹੈ ਉਹਨਾਂ ਦੀ ਜ਼ਿੰਦਗੀ ਦਾ ਜਿਹੜਾ ਮੁੜ ਕੇ ਭੱਥੇ ਵਿੱਚ ਪਿਆ। ਨਾਲੇ ਤਾਂ ਬਾਜਾਂ ਵਾਲਾ ਬਾਪੂ ਤੰਦੀ ਤੋਂ ਚੁੱਕ ਕੇ ਤੀਰ ਮੁੜ ਕੇ ਭੱਥੇ ਵਿੱਚ ਪਾਉਂਦਾ ਤੇ ਨਾਲੇ ਗੜ੍ਹੀ 'ਚ ਖਲੋ ਕੇ ਐਲਾਨ ਕੀਤਾ। ਕਹਿੰਦਾ, ਵਜੀਦ ਖਾਨ, ਤੂੰ ਇਹ ਗੱਲ ਮੈਨੂੰ ਕਹਿ ਰਿਹਾ ਕਿ ਜਿਹੜਾ ਖਾਲਸਾ ਸਾਜਿਆ ਇਹਨੂੰ ਮੁੱਢ ਤੋਂ ਨਕਾਰਦਾ, ਖਾਰਜ ਕਰਦਾ। ਕਹਿੰਦੇ, ਲੈ ਤੇਰੇ ਨਾਲ ਵਾਅਦਾ ਰਿਹਾ, ਤੈਨੂੰ ਇੰਨੀ ਉਮਰ ਦਿੱਤੀ ਕਿ ਜਿਸ ਖਾਲਸੇ ਨੂੰ ਖਾਰਜ ਕਰਨ ਦੀਆਂ ਸਲਾਹਾਂ ਤੂੰ ਮੈਨੂੰ ਦੇ ਰਿਹਾ, ਇਹ ਖਾਲਸਾ ਹੀ ਇੱਕ ਦਿਨ ਤੇਰੀਆਂ ਜੜ੍ਹਾਂ ਪੱਟੂ। ਕੀ ਬਾਬਾ ਬੰਦਾ ਸਿੰਘ ਬਹਾਦਰ ਨੇ ਫਿਰ ਜੜ੍ਹ ਉਹਦੀ ਨਹੀਂ ਪੁੱਟੀ? ਇਹ ਬਾਜਾਂ ਵਾਲੇ ਬਾਪੂ ਦੇ ਬੋਲ ਸਨ। ਔਰੰਗਜ਼ੇਬ ਚਮਕੌਰ ਦੀ ਗੜ੍ਹੀ ਦੇ ਹਾਲਾਤਾਂ ਨੂੰ ਅਖਬਾਰ ਦੇ ਵਿੱਚ ਬਿਆਨ ਕਰਦਾ। ਉਹ ਇੱਕ ਅਖਬਾਰ ਹੈ ਦਰਬਾਰੇ ਮੌਲਾ, ਉਹਦੇ ਵਿੱਚ ਉਹਨੇ ਇੱਕ ਬਿਆਨ ਕੀਤਾ, ਕਿਉਂਕਿ ਕਿਤੇ ਕੋਈ ਐਕਸੀਡੈਂਟ ਹੋ ਜਾਵੇ, ਕੋਈ ਲੜਾਈ ਝਗੜਾ ਹੋ ਜਾਵੇ ਤੇ ਦੂਜੇ ਦਿਨ ਅਖਬਾਰ ਵਿੱਚ ਪੜ੍ਹਨ ਨੂੰ ਮਿਲਦਾ। ਤੇ ਇਹਦੇ ਸਿਪਾਹੀਆਂ ਨੇ ਜਾ ਕੇ ਜੋ ਕੁਝ ਦੱਸਿਆ, ਅਖਬਾਰ ਵਿੱਚ ਬਿਆਨ ਪਤਾ ਕੀ ਆਉਂਦਾ? ਕਹਿੰਦਾ, ਚਮਕੌਰ ਦੀ ਗੜ੍ਹੀ ਵਿੱਚ ਜਿੰਨਾ ਨੁਕਸਾਨ ਗੁਰੂ ਗੋਬਿੰਦ ਸਿੰਘ ਦੇ ਫਰਜ਼ੰਦ ਅਜੀਤ ਸਿੰਘ ਨੇ ਮੇਰੀ ਫੌਜ ਦਾ ਕੀਤਾ, ਕਿਸੇ ਹੋਰ ਨੇ ਨਹੀਂ ਕੀਤਾ। ਕਿੱਡੀ ਮਾਣ ਵਾਲੀ ਗੱਲ ਤੁਹਾਡੇ ਵਾਸਤੇ।
ਸਤਿ ਸ੍ਰੀ ਅਕਾਲ। ਦੀ ਮਾਣ ਵਾਲੀ ਗੱਲ ਹੈ, ਕਿਉਂਕਿ ਆਪਣਾ ਧਰਮ ਦਾ ਭਰਾ ਹੈ ਬਾਬਾ ਅਜੀਤ ਸਿੰਘ, ਧਰਮ ਦਾ ਭਰਾ। ਉਹ ਕਹਿੰਦਾ ਜਿੰਨਾ ਨੁਕਸਾਨ ਬਾਬਾ ਅਜੀਤ ਸਿੰਘ ਨੇ ਮੇਰੀ ਫੌਜ ਦਾ ਕੀਤਾ, ਕਹਿੰਦਾ ਕਿਸੇ ਨੇ ਨਹੀਂ ਕੀਤਾ। ਕਹਿੰਦਾ ਮੇਰਾ ਸਭ ਤੋਂ ਵੱਡਾ ਜਰਨੈਲ ਸੀ ਅਨਵਰ ਖਾਂ, ਕਹਿੰਦਾ ਉਹਨੂੰ ਫੌਜ ਦੇ ਵਿੱਚ ਛੱਡਿਆ ਗਿਆ। ਜਦੋਂ ਗੜ੍ਹੀ ਦਾ ਦਰਵਾਜ਼ਾ ਖੁੱਲਿਆ, ਕਹਿੰਦਾ ਗੋਬਿੰਦ ਸਿੰਘ ਦਾ ਪੁੱਤ ਅਜੀਤ ਸਿੰਘ ਲੜਦਾ ਲੜਦਾ, ਉਹਦਾ ਇੱਕ ਨਿਸ਼ਾਨਾ ਸੀ। ਨਿਸ਼ਾਨਾ ਕਿਹੜਾ? ਉਹਦੀ ਮੰਜ਼ਲ ਸੀ। ਮੰਜ਼ਲ ਕਿਹੜੀ? ਕਿ ਮੈਂ ਅਨਵਰ ਖਾਨ ਨੂੰ ਢਾਹ ਕੇ ਜਿੱਤ ਦਾ ਸਿਹਰਾ ਆਪਣੇ ਸਿਰ ਤੇ ਲੈਣਾ। ਉਹਦਾ ਇੱਕ ਨਿਸ਼ਾਨਾ ਸੀ। ਹੁਣ ਤੱਕਿਓ ਜਰਾ, ਕਲਗੀਆਂ ਵਾਲਾ ਪਾਤਸ਼ਾਹ ਮਮਟੀ ਦੇ ਉੱਤੇ ਬੈਠਾ ਬੈਠਾ ਆਪਣੇ ਵੀਰ ਬਹਾਦਰ ਪੁੱਤਰ ਦੇ ਯੌ ਵੇਖਦਾ, ਤੇ ਬਾਬਾ ਅਜੀਤ ਸਿੰਘ ਮੈਦਾਨੇ ਜੰਗ ਦੇ ਵਿੱਚ ਲੜ ਰਿਹਾ, ਤੇ ਸਭ ਤੋਂ ਪਿੱਛੇ ਸੀ ਅਨਵਰ ਖਾਨ। ਔਰੰਗਜ਼ੇਬ ਕਹਿੰਦਾ ਮੇਰੇ ਜਰਨੈਲ ਨੂੰ ਲੋਹੇ ਵਿੱਚ ਮੜ੍ਹਿਆ ਹੋਇਆ ਸੀ, ਉਹਨੇ ਆਪਣੇ ਸਾਰੇ ਪਿੰਡੇ ਦੇ ਉੱਤੇ ਸੰਜੋਅ ਪਹਿਨੀ ਹੋਈ ਸੀ, ਭਾਵ ਲੋਹੇ ਵਿੱਚ ਮੜ੍ਹਿਆ ਹੋਇਆ ਤੇ ਕੇਵਲ ਸਾਹ ਲੈਣ ਵਾਸਤੇ ਆ ਮੂੰਹ ਦੇ ਕੋਲੋਂ ਇੰਨੀ ਕੁ ਜਗ੍ਹਾ ਖੁੱਲੀ ਹੈ। ਹੁਣ ਧਿਆਨ ਦਿਓ ਜਰਾ, ਐ ਗੱਲ ਤੁਹਾਡੀ ਪਕੜ ਵਿੱਚ ਨਹੀਂ ਆਉਣੀ। ਤੁਹਾਡਾ ਬੱਚਾ ਸਕੂਲੋਂ ਨੰਬਰ ਲੈ ਕੇ ਆਵੇ ਸੌ ਚੋਂ ਸੌ, ਤੇ ਗਿੱਟ ਸੀਨਾ ਚੌੜਾ ਹੁੰਦਾ ਕਿ ਨਹੀਂ ਹੁੰਦਾ? ਹੁੰਦਾ ਨਾ ਜੀ। ਤੁਹਾਡਾ ਪੁੱਤ ਕਬੱਡੀ ਦੀ ਗਰਾਊਂਡ ਵਿੱਚ ਖੇਡਦਾ ਹੋਵੇ ਤੇ ਪਿਓ ਬਾਹਰ ਬੈਠਾ ਕਿਤੇ ਮੈਚ ਵੇਖਦਾ ਹੋਵੇ, ਪੁੱਤ ਨੰਬਰ ਲੈ ਕੇ ਆਵੇ ਜਾਂ ਦੂਜੇ ਪਾਸੇ ਜੱਫਾ ਲਾਵੇ, ਤੇ ਬਾਹਰ ਬੈਠੇ ਪਿਓ ਦੀ ਛਾਤੀ ਗਿੱਠ ਚੌੜੀ ਹੁੰਦੀ ਕਿ ਨਹੀਂ ਹੁੰਦੀ? ਹੁੰਦੀ ਆ ਨਾ ਜੀ। ਤੇ ਜਦੋਂ ਪੰਜ ਪੰਜ ਮੁਗਲ ਇਕੱਠੇ ਬਾਬਾ ਅਜੀਤ ਸਿੰਘ ਵੱਢੀ ਜਾਂਦਾ, ਤੇ ਬਾਜਾਂ ਵਾਲੇ ਬਾਪੂ ਦਾ ਸੀਨਾ ਕਿੰਨਾ ਚੌੜਾ ਹੁੰਦਾ ਹੋਊਗਾ। ਗੱਲ ਇਸ ਦਾ ਅੰਦਾਜ਼ਾ ਲਾਇਓ। ਆ ਹੁਣ ਸੁਣੋ ਧਿਆਨ ਦੇ ਨਾਲ, ਬਾਬਾ ਅਜੀਤ ਸਿੰਘ ਮੈਦਾਨੇ ਜੰਗ ਦੇ ਵਿੱਚ ਲੜਦਾ ਲੜਦਾ ਅਨਵਰ ਖਾਨ ਵੱਲ ਨੂੰ ਵਧਦਾ। ਜਦੋਂ ਅਨਵਰ ਖਾਨ ਦੇ ਨਾਲ ਹੋਇਆ ਟੱਕਰ, ਤੇ ਉਹਦਾ ਆ ਫਾਲਾ ਜਿਹੜਾ ਟੁੱਟ ਗਿਆ ਤਲਵਾਰ ਦਾ, ਮੁੱਠੇ ਤੱਕ ਤਲਵਾਰ ਚੜ ਗਈ। ਉਹਨੇ ਆਪਣੇ ਹੱਥ 'ਚ ਫੜਿਆ ਬਰਛਾ। ਸਾਹਮਣੇ ਅਨਵਰ ਖਾਨ ਘੋੜੇ ਤੇ ਆਉਣ ਲੱਗਾ ਵਾਰ ਕਰਨ ਲਈ, ਇਧਰੋਂ ਬਾਬਾ ਅਜੀਤ ਸਿੰਘ ਘੋੜੇ ਤੇ ਸਵਾਰ ਹੋ ਕੇ ਅਨਵਰ ਖਾਨ ਨੂੰ ਢਾਉਣ ਲਈ ਤਿਆਰ ਹੋ ਗਿਆ। ਜਦੋਂ ਲਾਗੇ ਬੰਨੀ ਆਏ ਨਾ, ਤਲਵਾਰ ਅਨਵਰ ਖਾਨ ਨੂੰ ਸਿਰ ਤੋਂ ਲੈ ਕੇ ਪੈਰਾਂ ਤੱਕ ਤਾੜਿਆ, ਸਾਰਾ ਲੋਹੇ ਵਿੱਚ ਮੜ੍ਹਿਆ ਹੋਇਆ। ਜਦੋਂ ਨੇੜੇ ਆਣ ਕੇ ਬਾਬਾ ਅਜੀਤ ਸਿੰਘ ਦੇ ਉੱਤੇ ਲੱਗਾ ਵਾਰ ਕਰਨ, ਤੇ ਆਪਾਂ ਵਾਰ ਕਰਨ ਲੱਗੇ ਜੈਕਾਰਾ ਛੱਡਦੇ ਆ, ਉਹਨੇ ਯਾ ਅਲੀ ਕਹਿਣਾ ਸੀ। ਜਦੋਂ ਹੀ ਅਨਵਰ ਖਾਨ ਨੇ ਹਾਲੇ ਯਾ ਅਲੀ ਕਹਿਣ ਵਾਸਤੇ ਮਾੜਾ ਜਿਹਾ ਮੂੰਹ ਖੋਲਿਆ, ਓਏ ਬਾਬਾ ਅਜੀਤ ਸਿੰਘ ਨੇ ਉਹਦੇ ਸੰਘੇ 'ਚ ਮਾਰ ਕੇ ਬਰਛਾ ਸੁੱਟ ਲਿਆ ਘੋੜੇ ਤੋਂ ਥੱਲੇ, ਤੇ ਕਲਗੀਆਂ ਵਾਲਾ ਪਾਤਸ਼ਾਹ ਮਮਟੀ ਉੱਤੇ ਬੈਠਾ ਕਹਿੰਦਾ ਵਾ ਆਪਣੇ ਪੁੱਤ ਦੇ ਯੌ ਵੇਖ ਕੇ ਕਲਗੀਆਂ ਵਾਲਾ ਪਾਤਸ਼ਾਹ ਉਹ ਆਖਣ ਲੱਗਾ, ਅਜੀਤ ਸਿਆਂ ਵਾ, ਅੱਜ ਜਿੱਤ ਦਾ ਸਿਹਰਾ ਤੇਰੇ ਸਿਰ ਤੇ ਹੀ। ਬਈ ਬਾਜਾ ਵਾਲੇ ਬਾਪੂ ਨੇ ਆਹ ਮਮਟੀ ਤੋਂ ਬੈਠਿਆ ਆਪਣੇ ਪੁੱਤ ਅਜੀਤ ਸਿੰਘ ਨੂੰ ਸ਼ਾਬਾਸ਼।
ਹੋ ਬਾਬਾ ਅਜੀਤ ਸਿੰਘ ਤੂੰ ਪੁੱਤਰ ਮੇਰਾ ਆਈ, ਹੋ ਬਾਬਾ ਅਜੀਤ ਸਿੰਘ ਤੂੰ ਪੁੱਤਰ ਮੇਰਾ ਆਈ।
ਹੋ ਸਾਡੀ ਅਜੀਤ ਸਿੰਘ ਨਾ ਰੱਖਿਆ ਤੇਰਾ ਈ ਹੋ। ਹੋ ਇਸ ਲਈ ਅਜੀਤ ਸਿੰਘ ਨਾ ਰੱਖਿਆ ਤੇਰਾ ਈ। ਹੋ ਇਸ ਲਈ ਅਜੀਤ ਸਿੰਘ ਨਾ ਰੱਖਿਆ ਤੇਰਾ ਈ।
ਹੋ ਦੁਸ਼ਮਣ ਤੈਨੂੰ ਢਾਉਣ ਲਈ ਲਾਇਆ ਜ਼ੋਰ ਬਥੇਰਾ ਈ। ਹੋ ਦੁਸ਼ਮਣ ਤੈਨੂੰ ਢਾਉਣ ਲਈ ਲਾਇਆ ਜ਼ੋਰ ਬਥੇਰਾ ਈ। ਹੋ ਦੁਸ਼ਮਣ ਤੈਨੂੰ ਢਾਉਣ ਲਈ ਲਾਇਆ ਜ਼ੋਰ ਬਥੇਰਾ ਈ।
ਤੂੰ ਅਸਲ ਟਿਕਾਣਾ ਪਹੁੰਚਿਆ ਹੋ ਤੋੜ ਕੇ ਘੇਰਾ ਈ ਹੋ।
ਹੋ ਅਨਵਰ ਖਾਨ ਨੂੰ ਮਾਰ ਕੇ ਹੋ ਹੋ ਅਨਵਰ ਖਾਨ ਨੂੰ ਮਾਰ ਕੇ ਲਿਆ ਜਿੱਤ ਦਾ ਸਿਹਰਾ। ਹੋ ਅਨਵਰ ਖਾਨ ਨੂੰ ਮਾਰ ਕੇ ਲਿਆ ਜਿੱਤ ਦਾ ਸਿਹਰਾ।
ਕਹਿੰਦੇ ਬਾਰਿਸ਼ ਲੜਦਾ ਵੇਖ ਕੇ, ਹਾਂ ਲੜਦਾ ਵੇਖ ਕੇ ਹੋ। ਹੋ ਬਾਰਿਸ਼ ਲੜਦਾ ਵੇਖ ਕੇ ਮੇਰਾ ਖਿੜਿਆ ਜਿਹੜਾ ਈ ਹੋ। ਹੋ ਬਾਰਿਸ਼ ਲੜਦਾ ਵੇਖ ਕੇ ਮੇਰਾ ਖਿੜਿਆ ਜਿਹੜਾ ਈ, ਹੋ ਖਿੜਿਆ ਜਿਹੜਾ ਈ, ਹੋ ਖਿੜਿਆ ਜਿਹੜਾ ਈ।
ਇੱਕ ਵਾਰ ਸਾਰੀਆਂ ਸੰਗਤਾਂ ਪਿਆਰ ਬਚਾਓ, ਆਖੋ ਸਤਨਾਮ ਸ੍ਰੀ ਵਾਹਿਗੁਰੂ। ਸਟੇਜ ਦੇ ਉੱਤੇ ਬੈਠੇ ਸੰਤ ਮਹਾਂਪੁਰਖ ਜਿਨ੍ਹਾਂ ਵੱਲੋਂ ਬਹੁਤ ਸਾਰੀਆਂ ਅਸੀਸਾਂ ਆ ਰਹੀਆਂ ਨੇ, ਤਿੰਨਾਂ ਵਿੱਚੋਂ ਹਰਕ੍ਰਿਸ਼ਨ ਸਿੰਘ ਜੀ ਸੋਢੀ ਠੱਕਰਵਾਲ ਤੋਂ, ਉਹ ਮਾਣ ਨਾਲ ਨਿਵਾਜ਼ ਕੇ ਗਏ ਮਹਾਂਪੁਰਖ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਸੰਤ ਬਾਬਾ ਤੇਜਾ ਸਿੰਘ ਜੀ ਖੁੱਡੇ ਵਾਲੇ, ਉਹਨਾਂ ਵੱਲੋਂ ਬਹੁਤ ਸਾਰੀਆਂ ਅਸੀਸਾਂ ਆਈਆਂ। ਵਾਹਿਗੁਰੂ ਚੜ੍ਹਦੀ ਕਲਾ ਬਖਸ਼ਿਸ਼ ਕਰੇ। ਸਤਿਕਾਰਯੋਗ ਮੇਰੀ ਢਾਡੀ ਸ਼੍ਰੇਣੀ ਵਿੱਚੋਂ ਅਮਰਜੀਤ ਸਿੰਘ ਜੀ ਬਿੱਟੂ ਭਾਜੀ, ਉਹਨਾਂ ਵੱਲੋਂ ਬਹੁਤ ਸਾਰਾ ਮਾਣਾ, ਬਹੁਤ ਬਹੁਤ ਧੰਨਵਾਦ। ਸਤਿਕਾਰਯੋਗ ਬਾਬਾ ਬਲਵੀਰ ਸਿੰਘ ਜੀ ਸੀਚੇਵਾਲ ਵਾਲੇ ਮਹਾਂਪੁਰਖ ਪਹੁੰਚੇ ਨੇ, ਜੀਓ ਆਇਆਂ, ਤਹਿ ਦਿਲੋਂ ਧੰਨਵਾਦ। ਸੱਚਖੰਡ ਵਾਸੀ ਅਵਧੂਤ ਸਾਧੂ ਸੰਤ ਜਨ ਬਾਬਾ ਚਰਨ ਸਿੰਘ ਜੀ, ਉਹਨਾਂ ਦੇ ਸਮੂਹ ਸੇਵਾਦਾਰਾਂ ਵੱਲੋਂ ਬਹੁਤ ਸਾਰੀਆਂ ਅਸੀਸਾਂ ਆਈਆਂ, ਬਹੁਤ ਬਹੁਤ ਧੰਨਵਾਦ। ਸਮਾਂ ਕਿਸੇ ਦਾ ਲਿਹਾਜ਼ ਨਹੀਂ ਕਰਦਾ, ਆਖਰੀ ਵਾਰ ਕਹਿ ਕੇ ਸਮਾਪਤੀ ਕਰਨ ਲੱਗਾ, ਕਿਉਂਕਿ ਵਾਰ ਗਾਉਣ ਵੀ ਮਰਦਾਂ ਦਾ ਕੰਮ ਤੇ ਵਾਰ ਨੂੰ ਸੁਣਨਾ ਵੀ ਮਰਦਾਂ ਦਾ ਕੰਮ। ਉਸ ਤੋਂ ਪਹਿਲਾਂ ਸੁਣੋ, ਕਲਗੀਆਂ ਵਾਲੇ ਪਾਤਸ਼ਾਹ ਮਮਟੀ ਉੱਤੇ ਬੈਠੇ ਨੇ। ਬਾਬਾ ਅਜੀਤ ਸਿੰਘ ਨੇ ਜਦੋਂ ਅਨਵਰ ਖਾਨ ਨੂੰ ਥੱਲੇ ਸੁੱਟਿਆ, ਪਾਤਸ਼ਾਹ ਮਮਟੀ ਉੱਤੇ ਬੈਠੇ ਕਹਿੰਦੇ, ਵਾਹ ਪੁੱਤ ਅਜੀਤ ਸਿਆਂ, ਅੱਜ ਜਿੱਤ ਦਾ ਸਿਹਰਾ ਤੇਰੇ ਸਿਰ ਤੇ ਵੱਜ ਗਿਆ। ਇਤਿਹਾਸ ਕਹਿੰਦਾ ਵੈਰੀਆਂ ਦੇ ਘੇਰੇ ਵਿੱਚ ਆ ਬਾਬਾ ਅਜੀਤ ਸਿੰਘ, ਤਿੰਨ ਸੌ ਬਾਨਵੇਂ ਫੱਟ ਸਰੀਰ ਦੇ ਉੱਤੇ ਲੱਗੇ, ਧਰਤੀ ਦੇ ਡਿੱਗੇ। ਕਲਗੀਆਂ ਵਾਲੇ ਪਾਤਸ਼ਾਹ ਨੇ ਪੰਜ ਜਕਾਰੇ ਛੱਡੇ। ਵੱਡੇ ਵੀਰ ਨੂੰ ਡਿੱਗਦਿਆਂ ਵੇਖ, ਸ਼ਹੀਦ ਹੁੰਦਿਆਂ ਵੇਖ ਬਾਬਾ ਜੁਝਾਰ ਸਿੰਘ। ਆਪਾਂ ਕਈ ਵਾਰੀ ਕਹਿ ਦਿੰਦੇ ਆ, ਕਹਿਣਾ ਵੀ ਬੜਾ ਸੌਖਾ ਤੇ ਸੁਣਨਾ ਵੀ ਬੜਾ ਸੌਖਾ ਹੈ ਕਿ ਬਾਬਾ ਜੁਝਾਰ ਸਿੰਘ ਨੇ ਆਣ ਕੇ ਮੈਦਾਨੇ ਜੰਗ ਦੇ ਵਿੱਚ ਆਗਿਆ ਮੰਗੀ। ਹੁਣ ਤੁਹਾਡੇ ਸਾਹਮਣੇ ਤੁਹਾਡਾ ਪੇ ਕਿਤੇ ਸਕੂਟਰ ਤੋਂ ਡਿੱਗ ਜੇ, ਭਰਾ ਤੁਹਾਡੇ ਨੂੰ ਚਾਰ ਬੰਦੇ ਕਿਤੇ ਤੁਹਾਡੇ ਸਾਹਮਣੇ ਨਜ਼ਰਾਂ ਦੇ ਕੋਈ ਕੁੱਟਦੇ ਮਾਰਦੇ ਹੋਣ, ਤਾਂ ਤੁਸੀਂ ਦੱਸੋ ਵੀ ਕੋਈ ਛੋਟਾ ਵੱਡਾ ਭੈਣ ਭਰਾ ਤੁਹਾਡਾ ਪਿੱਛੇ ਖੜਾ ਦੇਖਦਾ ਰਹਿ ਜਾਊਗਾ? ਕਦੇ ਨਹੀਂ ਹੋ ਸਕਦਾ। ਕਿ ਖੂਨ ਦੀਆਂ ਖਿੱਚਾਂ, ਜੇ ਮੈਂ ਖੂਨ ਦੀ ਗੱਲ ਕਰਾਂ ਨਾ ਜੀ, ਹੁਣ ਤੁਹਾਡੇ ਕੋਲ ਇੱਕ ਹੰਗਾਰਾ ਲੈਣ ਲੱਗਾ ਕਿ ਜੇ ਆਪਾਂ ਗੱਲ ਕਰੀਏ ਵੀ ਸਾਡਾ ਧਰਮ ਦਾ ਪਿਤਾ ਕੌਣ ਹੈ, ਹੁਣ ਉੱਚੀ ਬੋਲਿਓ, ਗੁਰੂ ਗੋਬਿੰਦ ਸਿੰਘ ਜੀ। ਤੇ ਜੇ ਸਾਡਾ ਧਰਮ ਦਾ ਪਿਤਾ ਗੁਰੂ ਗੋਬਿੰਦ ਸਿੰਘ ਹੈ, ਤੇ ਫਿਰ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ, ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਉਹ ਆਪਣੇ ਕੀ ਲੱਗੇ? ਇੱਥੋਂ ਕੁ ਆਵਾਜ਼ ਆਈ ਹੈ, ਇੱਧਰੋਂ ਆਵਾਜ਼ ਨਹੀਂ ਆਈ। ਉੱਚੀ ਬੋਲੋ ਜਰਾ, ਕੀ ਲੱਗਾ ਬਾਈ? ਭਰਾ। ਹੁਣ ਥੋੜਾ ਜਿਹਾ ਆਪਣੇ ਦਿਲ ਤੇ ਹੱਥ ਰੱਖ ਕੇ ਪੁੱਛੋ ਖਾਂ ਬਈ ਕਦੀ ਇੱਥੋਂ ਉਹਨਾਂ ਨੂੰ ਭਰਾ ਮੰਨਿਆ? ਕਦੀ ਇੱਥੋਂ ਭਰਾ ਮੰਨਿਆ ਉਹਨਾਂ? ਮਾਫ ਕਰਨਾ ਨਹੀਂ, ਦਲੀਲ ਦੇਣ ਲੱਗਾ। ਇੱਥੇ ਮਾਈਆਂ ਬੀਬੀਆਂ ਬੈਠੀਆਂ, ਰੱਬ ਨਾ ਕਰੇ ਕਿਸੇ ਨੂੰ ਫੋਨ ਆ ਜਾਵੇ ਕਿ ਅੜੀਆ ਤੇਰੇ ਭਤੀਜੇ ਦਾ ਐਕਸੀਡੈਂਟ ਹੋ ਗਿਆ ਲੁਧਿਆਣੇ, ਇੱਕ ਲੱਤ ਟੁੱਟ ਗਈ, ਭੂਆ ਦੀਆਂ ਚੀਕਾਂ ਨਿਕਲ ਜਾਂਦੀਆਂ ਤੇ ਨਾਲ ਦੀ ਪੁੱਛਦੀ ਆ ਕਿਉਂ ਰੋਨੀ ਏ? ਉਹ ਕਹਿੰਦੀ ਭਤੀਜੇ ਦਾ ਐਕਸੀਡੈਂਟ ਹੋ ਗਿਆ ਲੁਧਿਆਣੇ, ਲੱਤ ਟੁੱਟ ਗਈ। ਲੱਤ ਲੁਧਿਆਣੇ ਟੁੱਟੀ ਏ, ਤੇਰੀਆਂ ਇੱਥੇ ਚੀਕਾਂ ਨਿਕਲੀਆਂ ਪਈਆਂ ਕਿਉਂ? ਕਿਉਂਕਿ ਉਹ ਸਾਡਾ ਆਪਣਾ, ਤੇ ਆਪਣਿਆਂ ਦੀ ਲੱਤ ਵਾ ਕਿਤੇ ਸੱਤ ਸਮੁੰਦਰੋਂ ਪਾਰ ਵੀ ਟੁੱਟ ਜਾਵੇ ਨਾ, ਤੇ ਤਾਂ ਵੀ ਇੱਥੇ ਚੀਕਾਂ ਨਿਕਲ ਜਾਂਦੀਆਂ। ਤੇ ਮੈਂ ਪੁੱਛਣਾ ਚਾਹੁੰਦਾ ਵੀ ਕਦੇ ਚਮਕੌਰ ਸਾਹਿਬ ਸ਼ਹਿਰ ਦੇ ਵਿੱਚ ਦੀ ਲੰਘਣ ਲੱਗਿਆ ਚੀਕਾਂ ਨਿਕਲੀਆਂ?
ਕਦੇ ਫਤਿਹਗੜ੍ਹ ਸਾਹਿਬ ਜਾ ਕੇ ਮਨ ਬਰਾਗ ਵਿੱਚ ਆਇਆ? ਮਾਫ ਕਰਨਾ ਨਹੀਂ, ਆਪਾਂ ਤਾਂ ਧਰਮ ਦੇ ਪੁੱਤ ਕਿਵੇਂ ਜਾਣੀਏ ਬਾਈ? ਤੁਹਾਡਾ ਕੋਈ ਪੁੱਤ ਭਤੀਜਾ ਕਿਸੇ ਸੜਕ ਦੇ ਉੱਤੇ ਐਕਸੀਡੈਂਟ ਹੁੰਦਾ ਨਾ, ਤੇ ਜਿੰਨੀ ਦੇਰ ਤੱਕ ਬੰਦੇ ਦੀ ਜ਼ਿੰਦਗੀ ਰਹਿੰਦੀ ਬੰਦਾ ਉਸ ਜਗ੍ਹਾ ਨੂੰ ਭੁੱਲਦਾ ਨਹੀਂ। ਜਦੋਂ ਵੀ ਉੱਥੋਂ ਦੀ ਲੰਘੋਗੇ, ਤੁਹਾਡੇ ਨਾਲ ਕੋਈ ਬੈਠਾ ਹੋਵੇਗਾ ਗੱਡੀ ਮੋਟਰਸਾਈਕਲ ਦੇ ਉੱਤੇ, ਤੇ ਤੁਸੀਂ ਉਂਗਲੀਆਂ ਕਰ ਕਰਕੇ ਸਮਝਾਉਂਦੇ ਹੋ, ਆਹ ਜਗ੍ਹਾ ਖਾ ਗਈ ਸਾਡੇ ਪੁੱਤ ਨੂੰ, ਇੱਥੇ ਭਾਣਾ ਵਾਪਰਿਆ ਸੀ। ਕਹੋਗੇ ਕਿ ਨਹੀਂ ਕਹੋਗੇ? ਤੇ ਕਦੇ ਚਮਕੌਰ ਸਾਹਿਬ ਲਿਜਾ ਕੇ ਕਿਸੇ ਨੂੰ ਹੱਥ ਕਰ ਕਰਕੇ ਕਿਹਾ ਕਿ ਇੱਥੇ ਦਸ ਲੱਖ ਫੌਜ ਦੇ ਨਾਲ ਜੂਝਦਾ ਸਾਡਾ ਧਰਮ ਦਾ ਭਰਾ ਸ਼ਹੀਦੀ ਪ੍ਰਾਪਤ ਕਰ ਗਿਆ? ਮਾਫ ਕਰਨਾ ਨਹੀਂ, ਇੱਥੋਂ ਆਪਣੇ ਬਣਾਉਣ ਦੀ ਲੋੜ ਹੈ। ਇੱਥੋਂ ਆਪਾਂ ਤਾਂ ਲੰਗਰ ਲਾਉਣ ਵਿੱਚ ਹੀ ਆ। ਛੋਟੇ ਸਾਹਿਬਜ਼ਾਦਿਆਂ ਦੇ ਦਿਨ ਚੱਲਦੇ ਹੁੰਦੇ ਭਗਵਾਨ ਸਿੰਘ ਜੀ, ਤੇ ਅੱਜ ਨਾ ਸਾਡੇ ਨੌਜਵਾਨ ਲੰਗਰ ਲਾਉਂਦੇ ਨੇ ਦੁੱਧ ਦਾ। ਲੰਗਰ ਲਾਉਂਦੇ ਨੇ ਦੁੱਧ ਦਾ। ਕਿਉਂ ਲਾਉਂਦੇ ਨੇ? ਕਿਉਂਕਿ ਬਾਬੇ ਮੋਤੀ ਰਾਮ ਮਹਿਰਾ ਨੇ ਦੁੱਧ ਛਕਾਇਆ ਸੀ। ਚੰਗੀ ਗੱਲ ਹੈ, ਮੈਂ ਲੰਗਰ ਲਾਉਣ ਦਾ ਵਿਰੋਧੀ ਨਹੀਂ, ਪਰ ਇੱਕ ਭਾਵਨਾ ਦੀ ਗੱਲ ਕਰਨ ਲੱਗਾ। ਤੁਹਾਨੂੰ ਪਤਾ ਕਿ ਸਭ ਤੋਂ ਮਹਿੰਗਾ ਦੁੱਧ ਬਾਬੇ ਮੋਤੀ ਰਾਮ ਮਹਿਰੇ ਦਾ ਹੈ। ਤੁਸੀਂ ਆਖੋਗੇ ਉਦੋਂ ਤਾਂ ਦਵਾਨੀ ਜਵਾਨੀ ਦਾ ਦੁੱਧ ਸੀ, ਮਹਿੰਗੇ ਵਾਲੀ ਕਿਹੜੀ ਗੱਲ ਹੋ ਗਈ, ਕਿੰਨਾ ਕੁ ਮਹਿੰਗਾ ਹੋਊਗਾ? ਹੁਣ ਨਾਲ ਹੁੰਗਾਰਾ ਭਰਿਓ ਜੀ, ਤਿੰਨ ਗਲਾਸ ਦੁੱਧ ਦੇ। ਕਿੰਨੇ? ਤਿੰਨ ਗਲਾਸ ਦੁੱਧ।